ਪਠਾਨਕੋਟ ਐਸਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਹ ਸਾਡੀ ਸਾਰ ਨਹੀਂ ਲੈਂਦੇ, ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਪਠਾਨਕੋਟ ਐਸਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੰਜਾਬ ਦੇ ਵਾਟਰ ਸਪਲਾਈ ਵਿਭਾਗ ਦੇ ਠੇਕਾ ਮੁਲਾਜ਼ਮ ਅਤੇ ਬਿਜਲੀ ਬੋਰਡ ਦੇ ਜਿਹੜੇ ਠੇਕਾ ਮੁਲਾਜ਼ਮ ਹੈ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸਮਾਣਾ ਦੇ ਵਿੱਚ ਐਸਡੀਓ ਵਾਟਰ ਸਪਲਾਈ ਦਫ਼ਤਰ ਦੇ ਬਾਹਰ। ਮੁਲਾਜ਼ਮ ਸੀ ਜਿਹੜੇ ਵਾਟਰ ਸਪਲਾਈ ਦੀ ਟੰਕੀਆਂ ਪਿੰਡਾਂ 'ਚ ਵਾਟਰ ਸਪਲਾਈ ਕਰਦੇ ਹੈ, ਉਹਨਾਂ ਟੰਕੀਆਂ ਜਿਹੜੇ ਮੁਲਾਜ਼ਮ ਕੰਮ ਕਰਦੇ ਹੈ, ਉਹਨਾਂ ਮੁਲਾਜ਼ਮਾਂ ਉਹਨਾਂ ਮੁਲਾਜ਼ਮਾਂ ਨੂੰ ਮਤਲਬ ਉੱਥੋਂ ਹਟਾਇਆ ਜਾ ਸਕਦਾ ਹੈ। ਘੱਟੋ ਘੱਟ ਵੀਹ ਪੱਚੀ ਹਜ਼ਾਰ ਜਿਹੜਾ ਮੁਲਾਜ਼ਮ ਹੈ, ਜਿਹੜੇ ਠੇਕੇ ਤੇ ਕੰਮ ਕਰ ਰਿਹਾ, ਉਹ ਬੇਰੁਜ਼ਗਾਰ ਹੋ ਜਾਏਗਾ। ਇਸ ਮੁੱਦੇ ਨੂੰ ਲੈ ਕੇ ਇਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪੁਤਲੇ ਫੂਕੇ ਜਾ ਰਹੇ ਹੈ। ਇਹਨਾਂ ਦੀ ਕੀ ਮੰਗਾਂ ਹੈ, ਕਿਨ ਮੁੱਦਿਆਂ ਨੂੰ ਲੈ ਕੇ ਪ੍ਰਦਰਸ਼ਨ ਹੈ ਔਰ ਕੀ ਪਠਾਨਕੋਟ ਦੇ ਵਿੱਚ ਐਸਡੀਓ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਮੁਲਾਜ਼ਮਾਂ ਤੇ ਕੀਤੀ ਗਈ? ਤੁਹਾਡੇ ਜਿਹੜੇ ਮੁਲਾਜ਼ਮ ਉੱਥੇ ਸੀ ਪ੍ਰਦਰਸ਼ਨ ਕਰਨ ਗਏ ਤੇ ਕਿਸ ਤਰ੍ਹਾਂ ਕੀ ਉਹਨਾਂ ਨੇ ਕੀ ਮਾਮਲਾ ਦਰਜ ਕਰਵਾਇਆ? ਤੇ
ਇਹ ਮਸਲਾ ਇਹ ਹੈ ਜੀ, ਉੱਥੇ ਪਠਾਨਕੋਟ ਦੇ ਵਿੱਚ ਸਬ ਡਿਵੀਜ਼ਨ ਤਾਰਾਗੜ੍ਹ ਪੈਂਦੀ ਹੈਗੀ, ਉੱਥੇ ਸਕਾਡਾ ਸਿਸਟਮ ਲਗਾਇਆ ਜਾ ਰਿਹਾ ਸੀਗਾ। ਸਕਾਡਾ ਸਿਸਟਮ ਇਸ ਤਰ੍ਹਾਂ ਕਿ ਆਟੋਮੈਟਿਕ ਉਸਨੇ ਪਾਣੀ ਛੱਡਣਾ ਗਾ, ਆਟੋਮੈਟਿਕ ਟੈਂਕੀ ਭਰਨੀ ਹੈ। ਜੇ ਉਹ ਸਿਸਟਮ ਲੱਗਦਾ ਪੰਜਾਬ ਦੇ ਵਿੱਚ ਕਿਤੇ ਵੀ, ਤਾਂ ਜਿਹੜਾ ਸਾਡਾ ਕੱਚਾ ਪੀਲਾ ਰੁਜ਼ਗਾਰ ਆ, ਉਹ ਸਾਡਾ ਰੁਜ਼ਗਾਰ ਖਤਰੇ 'ਚ ਆ। ਇਸ- ਇਸ ਦੇ ਨਾਲ ਵੀਹ ਤੀਹ ਹਜ਼ਾਰ ਬੰਦਾ ਜਿਹੜਾ ਉਹ ਬੇਰੁਜ਼ਗਾਰ ਹੋ ਜਾਊਗਾ ਜੀ, ਕਿਉਂਕਿ ਅਸੀਂ ਦਸ ਪੰਦਰਾਂ ਸਾਲਾਂ ਤੋਂ ਮਹਿਕਮੇ ਦੇ ਉੱਤੇ ਸੇਵਾ ਨਿਭਾਉਂਦੇ ਆ ਰਹੇ ਹਾਂਗੇ। ਜੇ ਸਿਸਟਮ ਲੱਗਦਾ ਤਾਂ ਸਾਨੂੰ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਨੇ ਜੋ ਮੁਲਾਜ਼ਮ ਨੇ ਉਹ ਠੇਕੇਦਾਰੀ ਸਿਸਟਮ ਰਾਹੀਂ ਨਹੀਂ ਹੈਗੇ, ਜੋ ਪੱਕੇ ਕੀਤੇ ਗਏ ਨਾ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ। ਮੈਂ ਜਿਵੇਂ
ਤੁਹਾਡੇ ਢਾਈ ਸਾਲਾਂ ਵਿੱਚ ਕੋਈ ਪੱਕਾ ਕਰਿਆ?
ਨਹੀਂ ਜੀ, ਹਾਲ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ ਜੀ। ਤੇ ਐਸਡੀਓ ਤੇ ਉੱਥੇ ਸਾਡੇ ਸਾਥੀਆਂ ਦੇ ਪਰਚੇ ਦਰਜ ਕਰਾਏ ਗਏ ਨੇਗੇ ਤੇ ਉਹਨਾਂ ਨੂੰ ਅਸੀਂ ਰੱਦ ਕਰਵਾਉਣ ਵਿੱਚ ਵਿੱਚ ਨੌਬਤ ਇਹ ਆਈ ਜੀ, ਉਹ ਸਾਡੇ ਸਾਥੀਆਂ ਨੇ ਜਦੋਂ ਉਹ ਸਕਾਡਾ ਸਿਸਟਮ ਲਾ ਰਹੇ ਸੀ, ਸਾਡੇ ਸਾਥੀਆਂ ਨੇ ਉਹ ਸਕਾਡਾ ਸਿਸਟਮ ਰੁਕਾਇਆਗਾ ਵੀ ਅਸੀਂ ਇਹ ਲੱਗਣ ਨਹੀਂ ਦਿੰਦੇ, ਸਾਡਾ ਰੁਜ਼ਗਾਰ ਖਤਰੇ 'ਚ ਆ, ਸਾਡੀ ਜਾਨ ਵੀ ਚਲੀ ਜਾਵੇ, ਅਸੀਂ ਤਾਂ ਵੀ ਨਹੀਂ ਇਹ ਲੱਗਣ ਦਿੰਦੇ ਜੀ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.